ਕਿ ਅਸੀਂ ਹੁਣ ਤੁਹਾਡੇ ਘਰ ਤੱਕ ਰਾਸ਼ਨ ਪਹੁੰਚਾਵਾਂਗੇ। Door step delivery of ration, ਯਾਨੀ ਕਿ ਘਰ ਤੱਕ ਰਾਸ਼ਨ ਪਹੁੰਚਾਉਣ ਦੀ ਸਕੀਮ ਸ਼ੁਰੂ ਕਰਨ ਜਾ ਰਹੇ ਹਾਂ। ਵਧੀਆ ਸਾਫ਼ ਬੋਰੀਆਂ 'ਚ ਸਾਫ਼ ਖਾਣਯੋਗ ਆਟਾ ਜਾਂ ਕਣਕ ਜਾਂ ਦਾਲ ਉਹ ਤੁਹਾਡੇ ਘਰੇ ਪਹੁੰਚ ਜੂਗੀ ਔਰ ਤੁਹਾਨੂੰ ਦਿਹਾੜੀ ਛੱਡਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਕਿਸੇ ਲਾਈਨ 'ਚ ਲੱਗਣ ਦੀ ਲੋੜ ਨਹੀਂ ਪੈਣੀ।
10 ਮੈਂਬਰਾਂ ਚੋਂ ਦੋ ਦੋ ਮੈਂਬਰਾਂ ਦੀ ਕਣਕ ਆ ਰਹੀ ਹੈ ਜੀ।
ਬਾਕੀ ਅੱਠਾਂ ਮੈਂਬਰਾਂ ਦੀ ਖਤਮ ਆ ਕਣਕ, ਉਹ ਕਿੱਥੇ ਜਾਊ? ਅੱਠ ਮੈਂਬਰ ਕਿੱਥੇ ਜਾਣਗੇ ਕਰਦੇ?
ਦੱਸੋ, ਬੋਲੋ ਬੋਲੋ।
ਹਾਂਜੀ, ਆਹੋ, ਫਿਰ ਅੱਠ ਮੈਂਬਰ ਕਿੱਥੇ ਜਾਣਗੇ ਉਹ?
ਹਾਂਜੀ।
ਆ ਟਰੱਕ ਭੇਜਤਾ, ਟਰੱਕ ਫਾਇਦਾ ਕੀ ਇਹਦਾ? 10-10 ਮੈਂਬਰਾਂ ਦੀ ਕਣਕ ਆ ਵਿੱਚੋਂ ਕੱਟੀ ਜਾਂਦੀ ਆ, ਛੇਆਂ ਦੀ ਕੱਟਤੀ, ਦੋ ਦੀ ਦੇਤੀ, ਚਾਰਾਂ ਦੀ ਦੇਤੀ, ਉਹਦਾ ਬਾਕੀ ਮੈਂਬਰ ਖਤਮ। ਅੱਠਾਂ ਦੀ ਕਿੱਧਰ ਗਈ ਕਣਕ? ਇਹ ਭਗਵੰਤ ਮਾਨ ਸਾਹਿਬ, ਆਹ ਕੰਮ ਚੱਲ ਰਿਹਾ ਤੁਹਾਡੇ ਰਾਜ ਮੌਕਿਆ, ਦੇਖ ਲਓ ਕੀ ਕੁਝ ਹੋ ਰਿਹਾ। ਤੁਸੀਂ ਤਾਂ ਕਹਿੰਦੇ ਘਰ ਘਰ ਪਹੁੰਚਾਵਾਂਗੇ, ਲੁੱਟ ਮਚਾ ਲੈਣੀ, ਉਹ ਲੁੱਟ ਤਾਂ ਸਾਹਮਣੇ ਪਈ ਜਾਂਦੀ ਆ, ਲੁੱਟੀ ਤਾਂ ਜਾਂਦੇ ਆ ਸਾਰੇ ਜਣੇ ਰਲ ਕੇ। ਤੁਸੀਂ ਤਾਂ ਦੂਜੀਆਂ ਸਰਕਾਰਾਂ ਤੋਂ ਵੀ ਗਏ ਜਮਾਂ ਹੀ, ਗਿਰ ਗਏ ਜਮਾਂ ਹੀ।
ਕਿੰਨੇ ਮੈਂਬਰ ਆਪਣੇ ਵੀਰ ਜੀ? 7 ਮੈਂਬਰ ਆ। ਕਿੰਨੀ ਮਿਲੀ ਹੈ ਕਣਕ ਇਹ ਜੀ? 5 ਕਿਲੋ। ਇਹ ਕੀ ਹੈ ਜੀ? ਇਹ ਧੱਕਾ ਨਹੀਂ ਹੈ ਜੀ? ਇਹ ਪੰਜਾਬ ਗਵਰਨਮੈਂਟ ਘਰ ਘਰ ਪਹੁੰਚਾ ਰਹੀ ਹੈ ਜੀ। ਇਹ ਦੇਖੋ ਜੀ, ਹੁਣ ਤੱਕ ਤੁਸੀਂ ਇੰਨਾ ਰਾਸ਼ਨ ਕਦੇ ਲਿਆ ਜੀ? ਇਹ ਫਿਰ ਦੇਖ ਲਓ ਪੰਜਾਬ ਗਵਰਨਮੈਂਟ ਕੀ ਕਰ ਰਹੀ ਹੈ ਤੁਹਾਡੇ ਨਾਲ ਜੀ। ਇਹ ਭਗਵੰਤ ਮਾਨ ਸਾਹਿਬ ਨੂੰ ਇਹ ਉਹਨਾਂ ਦੇ ਘਰ ਜਾ ਕੇ ਘਰ ਘਰ ਗਿਫਟ ਦੇ ਕੇ ਆਓ ਜੀ। ਆਹ ਬਜ਼ੁਰਗ ਦੇਖੋ ਜੀ, ਅੱਖਾਂ ਤੋਂ ਅੰਨ੍ਹੇ ਆ, ਇਹਨਾਂ ਨੂੰ ਜਦ ਕਿ ਕੁਝ ਵੀ ਨਹੀਂ ਦਿਖ ਰਿਹਾ। ਇਹ ਘਰ ਘਰ ਦੇ ਰਹੀ ਆ ਪੰਜਾਬ ਗਵਰਨਮੈਂਟ ਸਰਕਾਰ ਜੀ। ਦੋਨੋਂ ਅੱਖਾਂ ਤੋਂ ਲਾਚਾਰ ਵਿਅਕਤੀ ਖੜੇ ਆ ਜੀ।